ਮੁਰਦਾਬਾਦ! ਬੰਗਲਾਦੇਸ਼ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੂਆਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੁਸਤਾਨ ਦੇ ਕਾਰਨ ਬਣਿਆ, ਹਿੰਦੁਸਤਾਨ ਨੇ ਜਿਸ ਨੂੰ ਬਣਾਇਆ, ਉੱਥੇ ਅੱਜ ਹਿੰਦੂਆਂ ਦੇ ਉੱਤੇ ਇੰਨੇ ਜ਼ੁਲਮ ਕੀਤੇ ਜਾ ਰਹੇ ਨੇ ਕਿ ਹਿੰਦੂਆਂ ਦੇ ਪਰਿਵਾਰਾਂ ਨੂੰ ਜਿਉਂਦੇ ਸਾੜਿਆ ਜਾ ਰਿਹਾ ਹੈ ਔਰ ਉੱਥੇ ਹਿੰਦੂਆਂ ਨੂੰ ਉੱਥੋਂ ਭਜਾਇਆ ਜਾ ਰਿਹਾ ਹੈ। ਸੋ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਯੂਐਨਓ ਦੇ ਥਰੂ ਉਸ ਦੇ ਉੱਤੇ ਲਗਾਮ ਲਾਈ ਜਾਵੇ ਬੰਗਲਾਦੇਸ਼ ਨੂੰ, ਬੰਗਲਾਦੇਸ਼ ਦੀ ਸਰਕਾਰ ਨੂੰ ਉੱਥੋਂ ਮਜਬੂਰ ਕੀਤਾ ਜਾਵੇ ਕਿ ਜਿਹੜੇ ਉੱਥੇ ਹਿੰਦੂ ਵਸ ਰਹੇ ਨੇ, ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾਵੇ। ਔਰ ਅਸੀਂ ਅਪੀਲ ਕਰਦੇ ਹਾਂ ਉੱਥੇ ਦੇ ਵਸ ਰਹੇ ਹਿੰਦੂਆਂ ਨੂੰ ਕਿ ਹਿੰਦੁਸਤਾਨ ਦੀ ਸਰਕਾਰ ਨੇ ਸੀਏਏ ਦੇ ਥਰੂ ਤੁਹਾਨੂੰ ਇੱਧਰ ਇੱਕ ਕਾਨੂੰਨ ਦਿੱਤਾ ਹੈ ਕਿ ਤੁਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਆਓ, ਆ ਕੇ ਉਰੇ ਰਹੋ, ਉਹਨਾਂ ਨੂੰ ਹਿੰਦੁਸਤਾਨ ਦੀ ਨਾਗਰਿਕਤਾ ਮਿਲੂਗੀ। ਧੰਨਵਾਦ। ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੂਆਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂਆਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਲੱਗ ਜਾਂਦੇ ਅੱਖ ਦੇ ਵਿੱਚ ਲੱਗ
ਸਹੀ 9:50 ਤੇ ਫੋਨ ਆਇਆ ਮੈਨੂੰ, ਫੋਨ ਰੇਟ ਆਇਆ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੂਆਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂਆਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਲਲਿਤ ਜੀ, ਅੱਜ ਜਿਹੜਾ ਬੰਗਲਾਦੇਸ਼ ਦਾ ਪੁਤਲਾ ਫੂਕਿਆ ਗਿਆ ਬਣਾ ਕੇ, ਕੀ ਕਾਰਨ ਹੈ, ਕਿਉਂ ਫੂਕਿਆ ਗਿਆ?
ਵਾਸੁਦੇਵ ਕੁਟੁੰਬਕਮ ਦੀ ਗੱਲ ਕਰਨ ਵਾਲਾ ਹਿੰਦੂ ਧਰਮ, ਸਨਾਤਨ ਧਰਮ ਕਦੇ ਵੀ ਹਿੰਸਾ ਨਹੀਂ ਕਰਦਾ ਸੀ, ਪਰ ਜਦੋਂ ਸਾਡੇ ਭਾਈਆਂ ਦੇ ਉੱਤੇ ਬੰਗਲਾਦੇਸ਼ ਦੇ ਵਿੱਚ, ਪਾਕਿਸਤਾਨ ਦੇ ਵਿੱਚ ਹਿੰਸਾ ਹੋਣ ਲੱਗੀ ਹੈ, ਤਾਂ ਉਹਦਾ ਜਵਾਬ ਕਿਤੇ ਨਾ ਕਿਤੇ ਅਸੀਂ ਪ੍ਰਤੀਕਾਤਮਕ ਰੂਪ ਦੇ ਵਿੱਚ ਅੱਜ ਇੱਥੇ ਬੰਗਲਾਦੇਸ਼ ਦਾ ਪੁਤਲਾ ਫੂਕ ਕੇ ਦਿੱਤਾ ਹੈ, ਤਾਂ ਕਿ ਇੱਕ ਸੁਨੇਹਾ ਜਾ ਸਕੇ ਬੰਗਲਾਦੇਸ਼ ਦੀ ਸਰਕਾਰ ਨੂੰ ਜਾਂ ਉਹਨਾਂ ਅਨਸਰਾਂ ਨੂੰ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਕਤਲ ਕਰ ਰਹੇ ਨੇ, ਜਿੰਦਾ ਜਲਾ ਰਹੇ ਨੇ, ਉਹਨਾਂ ਨੂੰ ਇੱਕ ਸੁਨੇਹਾ ਲੱਗੇ ਕਿ ਦੁਨੀਆ ਭਰ ਦੇ ਹਿੰਦੂ ਇਸ ਗੱਲ ਦੇ ਉੱਤੇ ਇਕੱਠੇ ਨੇ ਕਿ ਸਾਡੇ ਕਿਸੇ ਭਾਈ ਤੇ ਅਤਿਆਚਾਰ ਹੋਵੇਗਾ ਤਾਂ ਅਸੀਂ ਉਹਦਾ ਡਟ ਕੇ ਮੁਕਾਬਲਾ ਕਰਾਂਗੇ।
ਮੰਗ ਕੀ ਕਰਦੇ ਹੋ ਕਹਿੰਦੇ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਉੱਥੇ ਦੇ ਜਿਹੜੇ ਸਾਡੇ ਹਿੰਦੂ ਭਰਾ ਨੇ, ਉਹਨਾਂ ਦੀ ਹਰ ਤਰੀਕੇ ਨਾਲ ਸਹਾਇਤਾ ਕੀਤੀ ਜਾਵੇ ਤਾਂ ਕਿ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਹੈ ਰਾਖੀ ਹੋ ਸਕੇ, ਇੱਜ਼ਤਾਂ ਦੀ ਰਾਖੀ ਹੋ ਸਕੇ। ਇਹੀ ਸਾਡੀ ਜਿਹੜੀ ਹੈ ਸਰਕਾਰ ਤੋਂ ਮੰਗ ਹੈ।
ਅਸ਼ਵਨੀ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਰੱਖਿਆ ਗਿਆ ਬੰਗਲਾਦੇਸ਼ ਦਾ ਪੁਤਲਾ ਫੂਕਣ ਦਾ ਸਿਸਟਮ ਕੀ, ਇਹਦੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ ਸਮੇਂ ਦੇ ਵਿੱਚ ਹਿੰਦੁਸਤਾਨ ਨੇ ਹੀ ਬੰਗਲਾਦੇਸ਼ ਨੂੰ ਪਾਕਿਸਤਾਨ ਤੋਂ ਆਜ਼ਾਦ ਕਰਵਾਇਆ ਸੀ। ਉਹ ਆਜ਼ਾਦੀ ਦਾ ਜਿਹੜਾ ਫਲ ਆ, ਉਹ ਅੱਜ ਇਸ ਤਰੀਕੇ ਨਾਲ ਦਿੱਤਾ ਜਾ ਰਿਹਾ ਕਿ ਉੱਥੇ ਹਿੰਦੂਆਂ ਦੇ ਉੱਤੇ ਪੂਰੇ ਜ਼ੁਲਮ ਕੀਤੇ ਜਾ ਰਹੇ ਨੇ, ਹਿੰਦੂਆਂ ਦੇ ਘਰ ਸਾੜੇ ਜਾ ਰਹੇ ਨੇ। ਹੁਣ ਆਹ ਪਿੱਛੇ ਜੇ ਇੱਕ ਵਿਚਾਰਾ ਨਿਰਦੋਸ਼ ਹਿੰਦੂ ਉੱਥੇ ਉਹਨਾਂ ਨੇ ਸਾੜ ਕੇ ਜਿੰਦਾ ਸਾੜਿਆ। ਜਿੰਦਾ ਸਾੜਨਾ ਦੇਖੋ ਕਿੰਨਾ ਉਸ ਪਰਿਵਾਰ ਨੂੰ ਕਸ਼ਟ ਹੋਇਆ, ਉਹ ਪਰਿਵਾਰ ਅੱਜ ਕਿੰਨਾ ਕੁਰਲਾ ਰਿਹਾ ਹੈ, ਉਹ ਦੇਖਿਆ ਨਹੀਂ ਜਾ ਰਿਹਾ। ਅਸੀਂ ਕਦੇ ਵੀ ਹਿੰਸਾ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਔਰ ਅੱਜ ਅਸੀਂ ਹਿੰਦੁਸਤਾਨ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉੱਥੋਂ ਦੀ ਸਰਕਾਰ ਨੂੰ ਯੂਐਨ ਨੇਸ਼ਨ ਦੇ ਥਰੂ ਜਾਂ ਫਿਰ ਆਪ ਕਿਸੇ ਵੀ ਤਰੀਕੇ ਉੱਥੇ ਜਿਹੜੇ ਹਿੰਦੂ ਨੇ ਉਹਨਾਂ ਨੂੰ ਜਿਹੜਾ ਸੀਏਏ ਕਾਨੂੰਨ ਬਣਾਇਆ, ਬਾਰਡਰ ਨੂੰ ਖੋਲ੍ਹ ਕੇ ਉੱਥੋਂ ਹਿੰਦੂਆਂ ਨੂੰ ਵਾਪਸ ਬੁਲਾ ਕੇ ਹਿੰਦੁਸਤਾਨ 'ਚ ਵਸਾਇਆ ਜਾਵੇ ਔਰ ਜਿੰਨੇ ਵੀ ਉੱਥੇ ਜਾਂ ਨਹੀਂ ਵਸਾ ਸਕਦੇ ਤਾਂ ਜਿਹੜੇ ਉੱਥੇ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਇਸ ਤਰ੍ਹਾਂ ਦੇ ਕੋਈ ਕਦਮ ਚੱਕੇ ਜਾਣ।